ਬਾਈ ਸੰਦੀਪ, ਇੱਕ ਚੰਗੇ ਦੋਸਤ ਦੀ ਕੀ ਨਿਸ਼ਾਨੀ ਹੁੰਦੀ ਆ?
ਇਹ ਆਪਾਂ ਤੈਨੂੰ ਇਕੱਲੇ ਨੂੰ ਨਹੀਂ, ਸਾਰੀ ਦੁਨੀਆ ਨੂੰ ਦੱਸਣਾ ਵਾ ਵੀ ਇੱਕ ਚੰਗੇ ਦੋਸਤ ਦੀ ਕੀ ਨਿਸ਼ਾਨੀ ਹੁੰਦੀ ਆ। ਆ ਜਾ। ਲੈ ਵੀ ਐਤਕੀ ਤਾਂ ਆਲੂ ਬਾਬੇ ਦੀ ਕਿਰਪਾ ਨਾਲ ਚੰਗੇ ਨਿਕਲ ਆਏ ਆ।
ਯਾਰ ਤੇਰੀ ਗੱਡੀ ਲੈ ਕੇ ਜਾਣੀ ਸੀ।
ਕਿੱਥੇ ਜਾਣਾ ਤੂੰ ਗੱਡੀ ਲੈ ਕੇ?
ਯਾਰ ਮੇਰੀ ਨਾ ਮੰਮੀ ਬਿਮਾਰ ਹੋ ਗਈ, ਉਹਨਾਂ ਨੂੰ ਦਵਾਈ ਦਵਾ ਕੇ ਲਿਆਉਣੀ ਸੀ।
ਯਾਰ ਗੱਡੀ ਤਾਂ ਮੈਨੂੰ ਵੀ ਚਾਹੀਦੀ ਆ, ਮੈਂ ਬਠਿੰਡੇ ਜਾਣਾ ਆਪਦੇ ਯਾਰ ਦੋਸਤ ਦੇ ਵਿਆਹ ਤੇ।
ਅੱਛਾ ਚੱਲ ਤੂੰ ਜਾ ਵੜਾ ਯਾਰ, ਕੋਈ ਨਹੀਂ।
ਮੇਰੀ ਗੱਲ ਸੁਣ ਯਾਰ, ਮੈਂ ਜੇ ਵਿਆਹ ਤੇ ਨਾ ਵੀ ਜਾਊਂਗਾ ਤਾਂ ਸਰ ਜਾਊਗਾ। ਜੇ ਤੇਰੀ ਮੰਮੀ ਜ਼ਿਆਦਾ ਬਿਮਾਰ ਹੋਊਗੀ ਨਾ ਤੇ ਫਿਰ ਕੰਮ ਖਰਾਬ ਹੋ ਜਾਊਗਾ। ਤੂੰ ਐਂ ਕਰ, ਗੱਡੀ ਲੈ ਜਾ।
ਨਹੀਂ ਕੋਈ ਨਹੀਂ ਬਈ, ਮੈਂ ਆਪਣੀ ਮੰਮੀ ਨੂੰ ਸਾਈਕਲ ਤੇ ਲੈ ਜਾਊਂਗਾ।
ਉਹ ਨਹੀਂ ਨਹੀਂ, ਸਾਈਕਲ ਤੇ ਨਾ ਲੈ ਕੇ ਜਾਈਂ, ਕਈ ਵਾਰ ਬੰਦਾ ਜ਼ਿਆਦਾ ਬਿਮਾਰ ਹੁੰਦਾ ਵਾ ਤੇ ਚੱਕਰ ਖਾ ਕੇ ਡਿੱਗ ਪੈਂਦਾ ਹੁੰਦਾ। ਤੂੰ ਐਂ ਕਰ, ਲੈ ਜਾ ਤੂੰ ਮੇਰੀ ਗੱਡੀ, ਕੋਈ ਨਾ ਲੈ ਜਾ।
ਠੀਕ ਹੈ ਬਈ, ਧੰਨਵਾਦ ਯਾਰ ਬਹੁਤ ਬਹੁਤ।
ਕੋਈ ਨਾ ਕੋਈ ਨਾ, ਲੈ ਜਾ।
ਕੋਈ ਨੀ।
ਲੈ ਵੀ ਹੁਣ ਬੋਰਡ ਪੂਰਾ ਫਿੱਟ ਹੋ ਗਿਆ।
ਬਾਈ ਸੰਦੀਪ, ਮੈਨੂੰ ਪੰਜ ਹਜ਼ਾਰ ਰੁਪਏ ਦੀ ਲੋੜ ਸੀ, ਮਿਲ ਜੂਗਾ?
ਕਦੋਂ ਚਾਹੀਦੇ ਆ ਬਾਈ?
ਹੁਣੇ ਚਾਹੀਦੇ ਆ ਬਾਈ, ਮੈਂ ਨਾ ਮੱਝ ਖਰੀਦੀ ਆ, ਉਹਦੇ ਚ ਥੋੜੇ ਜਿਹੇ ਘਟ ਗਏ, ਬਸ ਉਹਨਾਂ ਨੂੰ ਹੀ ਦੇਣੇ ਆ।
ਹਮ, ਇੱਕ ਮਿੰਟ, ਲੈ ਆ ਪੰਜ ਹਜ਼ਾਰ ਰੁਪਈਆ ਪੂਰਾ ਹੀ ਆ, ਲੈ ਜਾ।
ਧੰਨਵਾਦ ਬਾਈ, ਮੈਂ ਤੈਨੂੰ ਜਲਦੀ ਵਾਪਸ ਕਰ ਦੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੰਗਾ ਬਾਈ।
ਉਹ ਰੁਕੀ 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 ਯਾਰ, ਮੇਰੇ ਨਾਲ ਮੋਗੇ ਤੱਕ ਚੱਲ ਵੜ, ਸਮਾਨ ਲੈ ਕੇ ਆਉਣਾ ਥੋੜਾ ਜਿਹਾ।
ਕਦੋਂ ਤੱਕ ਮੁੜ ਕੇ ਆਵਾਂਗੇ ਆਪਾਂ?
ਬਸ ਆਉਣ ਜਾਣੀ ਕਰਨਾ, ਤੂੰ ਬਹਿ ਬਸ ਬਸ।
ਉਹ ਬਹਿ ਤਾਂ ਜਾਊਂਗਾ, ਪਹਿਲਾਂ ਦੱਸ ਤਾਂ ਦੇ ਲੈ ਕੇ ਕੀ ਆਉਣਾ।
ਯਾਰ ਘਰ ਦਾ ਰਾਸ਼ਨ ਲੈ ਕੇ ਆਉਣਾ ਵਾ, ਪਿੱਛੇ ਫੜ ਕੇ ਕੋਈ ਬੈਠਣ ਵਾਲਾ ਹੈ ਨਹੀਂਗਾ, ਤੂੰ ਫੜ ਕੇ ਬੈਠ ਜੀ ਯਾਰ।
ਚੱਲ ਫਿਰ ਆਪਾਂ ਜਲਦੀ ਮੁੜ ਕੇ ਆਉਣਾ, ਕਰ ਸਟਾਰਟ।
ਹੂੰ ਬਹਿ ਜਾ।
ਯਾਰ ਤੇਰਾ ਸਾਈਕਲ ਲੈ ਕੇ ਜਾਣਾ ਸੀ।
ਕਿੱਥੇ ਜਾਣਾ?
ਬਸ ਆਪਦੇ ਖੇਤ ਜਾਣਾ, ਮੇਰੀ ਨਾ ਮੋਟਰ ਚੱਲਦੀ ਆ, ਉਹ ਬੰਦ ਕਰਕੇ ਆਉਣੀ ਆ।
ਯਾਰ ਹੁਣ ਤਾਂ ਮੈਂ ਵੀ ਖੇਤ ਚੱਲਿਆ ਵਾਂ, ਤਿੰਨ ਚਾਰ ਦਿਨ ਹੋ ਗਏ ਮੈਂ ਤਾਂ ਖੇਤ ਹੀ ਨਹੀਂ ਗਿਆ, ਸਾਈਕਲ ਤਾਂ ਮੈਨੂੰ ਚਾਹੀਦਾ ਵਾ।
ਚੱਲ ਕੋਈ ਨਾ ਬਾਈ, ਮੈਂ ਤੁਰ ਕੇ ਜਾ ਵੜਦਾ, ਤੂੰ ਜਾ ਵੜਾ।
ਉਹ ਮੇਰੀ ਗੱਲ ਸੁਣ, ਤੂੰ ਸਾਈਕਲ ਲੈ ਜਾ, ਮੈਂ ਤਾਂ ਕੱਲ੍ਹ ਨੂੰ ਵੀ ਖੇਤ ਜਾ ਵੜੂੰਗਾ। ਜੇ ਤੇਰੀ ਮੋਟਰ ਜ਼ਿਆਦਾ ਟਾਈਮ ਚੱਲ ਗਈ ਨਾ, ਤੇਰੀ ਸਾਰੀ ਫਸਲ ਖਰਾਬ ਹੋ ਜੂ। ਤੂੰ ਆ ਲੈ ਜਾ ਸਾਈਕਲ ਫੜ।
ਮੈਂ ਦਸਾਂ ਮਿੰਟਾਂ 'ਚ ਆ ਗਿਆ ਮੋਟਰ ਬੰਦ ਕਰਕੇ।
ਉਹ ਕੋਈ ਗੱਲ ਨਹੀਂ, ਤੂੰ ਲੈ ਜਾ, ਫੜ ਆ ਫੜ, ਆਰਾਮ ਨਾਲ ਆਈ ਚੰਗਾ, ਸੱਟ ਸੁੱਟ ਨਾ ਖਾ ਲਈ, ਲੈ ਜਾ।
ਚੰਗਾ ਚੰਗਾ।
ਯਾਰ ਇਹ ਸਟਾਰਟ ਕਿਉਂ ਨਹੀਂ ਹੁੰਦਾ? ਦੋ ਚਾਰ ਦਿਨ ਹੋ ਗਏ ਐਂ ਖੜਾ ਵਾ ਇਹ।
ਬਾਈ ਸੰਦੀਪ ਯਾਰ ਤੇਰਾ ਟਰੈਕਟਰ ਲੈ ਕੇ ਜਾਣਾ, ਜ਼ਮੀਨ ਵਾਹੁਣੀ ਆ ਥੋੜੀ ਜਿਹੀ, ਤੇਲ ਪਵਾ ਲੂੰ ਮੈਂ ਆਪੇ।
ਉਹ ਨਾ ਨਾ ਬਾਈ, ਤੇਲ ਦੀ ਕੋਈ ਗੱਲ ਨਹੀਂ ਯਾਰ, ਮੈਂ ਤਾਂ ਆਪ ਜ਼ਮੀਨ ਵਾਹੁਣੀ ਆ, ਇਹ ਤਾਂ ਪਹਿਲੇ ਨਹੀਂ ਸਟਾਰਟ ਹੁੰਦਾ। ਸੌਰੀ ਯਾਰ ਬਾਈ, ਤੂੰ ਕਿਸੇ ਹੋਰ ਦਾ ਮੰਗ ਲਾ।
ਚੱਲ ਤੂੰ ਕਰ ਲਾ ਸੈੱਟ ਨੂੰ ਬਹਾਨਾ, ਵੈਸੇ ਵਧੀਆ ਮਰਿਆ, ਕਿੱਡੀ ਗੱਲ ਸੀ ਜੇ ਟਰੈਕਟਰ ਦੇ ਦਿੰਦਾ ਤਾਂ।
ਬਾਈ ਸੰਦੀਪ, ਯਾਰ ਮੈਨੂੰ ਨਾ ਦਸ ਹਜ਼ਾਰ ਰੁਪਏ ਦੀ ਲੋੜ ਆ, ਮਿਲ ਜਾਣਗੇ? ਜਿਵੇਂ ਮੈਂ ਤੇਰੇ ਪਹਿਲਾਂ ਵਾਲੇ ਪੈਸੇ ਵਾਪਸ ਕੀਤੇ ਆ, ਉਵੇਂ ਹੀ ਮੈਂ ਇਹ ਕਰ ਦੂੰਗਾ।
ਨਹੀਂ ਯਾਰ, ਵਾਪਸ ਕਰਨ ਵਾਲੀ ਤਾਂ ਕੋਈ ਗੱਲ ਨਹੀਂ, ਮੇਰੇ ਕੋਲ ਦਸ ਹਜ਼ਾਰ ਰੁਪਈਆ ਵੀ ਹੈਗਾ ਵਾ, ਪਰ ਉਹ ਮੈਨੂੰ ਚਾਹੀਦੇ ਆ। ਸੌਰੀ ਬਾਈ ਯਾਰ, ਮੈਂ ਦੇ ਨਹੀਂ ਸਕਦਾ, ਤੂੰ ਕਿਸੇ ਹੋਰ ਤੋਂ ਮੰਗ ਲਾ।
ਕੋਈ ਗੱਲ ਨਹੀਂ ਵੀਰੇ, ਫਿਰ ਕਿੱਡੀ ਗੱਲ ਆ, ਮੈਂ ਹੋਰ ਕਿਸੇ ਤੋਂ ਮੰਗ ਲੈਣਾ।
ਠੀਕ ਹੈ ਵੀਰੇ।
ਚੰਗਾ ਵੀਰੇ।
ਆਹ ਦੇਖ ਲੈ, ਤੇਰਾ ਭਰਾ ਹੱਸੀ ਜਾਂਦਾ ਵਾ, ਕਿੰਨਾ ਸੋਹਣਾ ਲੱਗਦਾ। ਕੀ ਕਰਦਾ ਸੀਗਾ ਤੂੰ? ਦੱਸਿਆ ਟਰੈਕਟਰ ਲੈਣ ਗਿਆ ਸੀ ਸੰਦੀਪ ਕੋਲ, ਮਿਲ ਗਿਆ ਤੈਨੂੰ?
ਨਹੀਂ ਵੱਡੇ ਬਾਈ, ਜਵਾਬ ਦਿੱਤਾ ਯਾਰ ਉਹਨੇ ਤਾਂ।
ਉਹ ਤਾਂ ਯਾਰ ਤੇਰਾ ਪੱਕਾ ਯਾਰ ਸੀ, ਉਹਨੇ ਵੀ ਤੈਨੂੰ ਜਵਾਬ ਦਿੱਤਾ।
ਕਿਹੜਾ ਪੱਕਾ ਯਾਰ, ਇੱਕ ਨੰਬਰ ਦਾ ਘਟਿਆ ਯਾਰ ਆ। ਅੱਜ ਟਰੈਕਟਰ ਮੰਗਿਆ ਸੀ ਉਹ ਤੋਂ, ਟਰੈਕਟਰ ਵੀ ਨਹੀਂ ਦਿੱਤਾ ਉਹਨੇ। ਮੈਂ ਨਹੀਂ ਇਹੋ ਜਿਹੇ ਬੰਦੇ ਨੂੰ ਯਾਰ ਸਮਝਦਾ ਜਿਹੜਾ ਲੋੜ ਪੈਣ ਤੇ ਕੰਮ ਨਾ ਆਵੇ। ਇੱਕ ਨੰਬਰ ਦਾ ਘਟੀਆ ਯਾਰ ਆ ਉਹ ਤਾਂ।
ਹਾਂ ਪੁੱਤ, ਉਹ ਮਿਲ ਗਿਆ ਦਸ ਹਜ਼ਾਰ ਰੁਪਇਆ ਜਿਹੜਾ ਸੰਦੀਪ ਤੋਂ ਲੈਣ ਗਿਆ ਸੀ?
ਨਹੀਂ ਡੈਡੀ, ਮਿਲੇ ਨਹੀਂ।
ਉਹ ਤਾਂ ਤੇਰਾ ਪੱਕਾ ਯਾਰ ਆ, ਉਹਨੇ ਵੀ ਤੈਨੂੰ ਜਵਾਬ ਦਿੱਤਾ?
ਹਾਂ ਡੈਡੀ, ਉਹਨੂੰ ਵਿਚਾਰੇ ਨੂੰ ਲੋੜ ਸੀ, ਤਾਂ ਕਰਕੇ ਉਹਨੇ ਮੈਨੂੰ ਜਵਾਬ ਦੇਤਾ।
ਫਿਰ ਤਾਂ ਉਹ ਬੰਦਾ ਘਟਿਆ ਹੀ ਆ।
ਜਿਹੜਾ ਬੰਦਾ ਸਾਡੇ ਚਾਰ ਵਾਰ ਕੰਮ ਪੈਣ ਦੇ ਕੰਮ ਆ ਜੇ, ਜੇ ਪੰਜਵੀਂ ਵਾਰ ਉਹ ਜਵਾਬ ਦੇ ਦੇਵੇ, ਫਿਰ ਉਹ ਘਟੀਆ ਨਹੀਂ ਹੋ ਜਾਂਦਾ? ਨਾਲੇ ਉਹ ਤੋਂ ਮੈਂ ਚਾਰ ਵਾਰੀ ਪੈਸੇ ਮੰਗੇ ਆ, ਉਹਨੇ ਵਿਚਾਰੇ ਨੇ ਮੈਨੂੰ ਕਦੇ ਨਹੀਂ ਜਵਾਬ ਦਿੱਤਾ।
ਮੰਨਿਆ ਖੁਦਾ ਨੂੰ ਜਾਣ ਦੇਣੀ ਏ, ਇੱਕ ਗੱਲ ਆਖਾਂ ਸ਼ਰੇਆਮ।
ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ।
ਤੇ ਵੀਡੀਓ ਦੇ ਵਿੱਚ ਮੈਸੇਜ ਇਹੀ ਸੀ ਵੀ ਅੱਜ ਕੱਲ੍ਹ ਜਦੋਂ ਆਪਾਂ ਯਾਰ ਦੋਸਤ ਬਣਾਉਂਦੇ ਆ, ਜੇ ਆਪਾਂ ਉਹਨਾਂ ਦੇ ਚਾਰ ਕੰਮ ਆ ਜਾਈਏ ਤਾਂ ਪੰਜਵੇਂ ਕੰਮ ਨਹੀਂ ਆਉਂਦੇ, ਤਾਂ ਆਪਾਂ ਉਹਨਾਂ ਲਈ ਮਾੜੇ ਹੋ ਜਾਂਦੇ ਆ, ਉਹਨਾਂ ਲਈ ਆਪਾਂ ਘਟੀਆ ਦੋਸਤ ਹੋ ਜਾਂਦੇ ਆ। ਪਰ ਇੱਕ ਜਿਹੜਾ ਚੰਗਾ ਦੋਸਤ ਆ, ਉਹਦੀ ਚੰਗੀ ਨਿਸ਼ਾਨੀ ਕੀ ਆ? ਜੇ ਤੁਸੀਂ ਉਹਦੇ ਚਾਰ ਕੰਮ ਆ ਗਏ, ਪੰਜਵੀਂ ਵਾਰੀ ਤੁਸੀਂ ਉਹਨੂੰ ਜਵਾਬ ਦੇਤਾ, ਉਹ ਤੁਹਾਨੂੰ ਕਦੇ ਵੀ ਘਟੀਆ ਨਹੀਂ ਕਹੂਗਾ, ਨਾ ਤੁਹਾਨੂੰ ਕਿਸੇ ਕੋਲੇ ਨਿੰਦੂਗਾ, ਉਹ ਤੁਹਾਡੇ ਨਾਲ ਉਦਾਂ ਹੀ ਪਿਆਰ ਬਣਾ ਕੇ ਰੱਖੂਗਾ। ਉਮੀਦ ਆ ਤੁਸੀਂ ਸਮਝ ਗਏ ਹੋਵੋਗੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਸੀਂ ਇਹ ਵੀਡੀਓ ਬਹੁਤ ਮਿਹਨਤ ਨਾਲ ਬਣਾਈ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਕਮੈਂਟ ਜ਼ਰੂਰ ਕਰ ਦਿਆ ਕਰੋ। ਜਦੋਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਆ, ਸਾਨੂੰ ਬਹੁਤ ਹੌਸਲਾ ਮਿਲਦਾ। ਸਾਡੇ ਨਾਲ ਪਿਆਰੇ ਪਿਆਰੇ ਬੱਚੇ ਕੰਮ ਕਰਦੇ ਆ, ਇਹਨਾਂ ਦੀ ਰੂਹ ਖੁਸ਼ ਹੋ ਜਾਂਦੀ ਆ। ਤੇ ਯਾਰ ਸ਼ੇਅਰ ਕਰਨਾ ਕੁਛ ਨਹੀਂ ਘਟਦਾ ਹਨਾ, ਪੱਖੇ ਥੱਲੇ ਬਹਿ ਕੇ ਸ਼ੇਅਰ ਕਰ ਦਿਓਗੇ, ਸੋ ਜੈਸਾ ਕੋਈ ਮਤਲਬ ਕਿਸੇ ਚੰਗੇ ਯਾਰ ਦੋਸਤ ਕੋਲੇ ਜਾਊਗੀ ਤਾਂ ਉਹਨੂੰ ਵਧੀਆ ਲੱਗੂਗਾ ਹਨਾ ਸਿੱਖ ਕੇ। ਸੋ ਸ਼ੇਅਰ ਕਰ ਦਿਓ ਕਰੋ ਵੱਧ ਤੋਂ ਵੱਧ। Thank you so much.